ਕੀ ਸਾਫ ਦਾ ਪ੍ਰਧਾਨ ਰਾ ਚੁਕੇ ਨੇ ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਔਨ ਰਿਕਾਰਡ ਬੋਲਿਆ ਕਿ ਮੈਂ 27 28 ਲੱਖ ਮੈਂਬਰਾਂ ਨੂੰ ਦਿੱਤਾ ਸੀ ਵੋਟਾਂ ਪਵਾਉਣ ਵਾਸਤੇ ਲੇਕਿਨ ਵੋਟਾਂ ਨਾ ਨਹੀਂ ਪਈਆਂ ਮੈਂਬਰ ਵੀ ਖਗੇ ਜਾਂ ਬਦਲ ਗਏ ਆ ਉਧਰ ਚਲੇ ਗਏ ਮਤਲਬ ਕਹਿੰਦਾ ਹੈ ਕਿ ਗੁਰੂ ਘਰ ਦੀ ਚੋਣ ਹੋਵੇ ਗੁਰੂ ਘਰ ਦੀ ਪ੍ਰਧਾਨਗੀ ਕਰਨੀ ਹੋਵੇ ਕੋ ਸਟੋਡੀਅਮ ਆਪਾਂ ਗੁਰੂ ਘਰ ਦੇ ਬੰਨਾ ਹੋਵੇ ਤੇ ਉਹਦੇ ਵਾਸਤੇ ਅਸੀਂ ਮਤਲਬ ਪੈਸੇ ਕਿਉਂ ਦੇ ਰਹੇ ਆ ਮਤਲਬ ਪੈਸੇ ਦਾ ਮਤਲਬ ਇਹ ਕਿ ਤੇ ਸੇਵਾ ਹੈਗੀ ਹੈ ਇਸ ਕਰਕੇ ਮੈਨੂੰ ਉਹ ਗੱਲ ਬੜੀ ਚੁਭੀ ਸੀ ਤੇ ਮੈਂ ਮੇਲ ਪਾਈ ਸੀ ਸ਼੍ਰੀ ਗੰਗਾ ਦਾ ਸਰਪੇ ਪਰ ਮੈਨੂੰ ਉਧਰੋਂ ਦੀ ਕੋਈ ਰਿਪੋਰਟ ਨਹੀਂ ਆਇਆ ਸੀ ਤੇ ਇਸ ਕਰਕੇ ਅੱਜ ਮੈਂ ਹਾਰਡ ਕਾਪੀ ਲੈ ਕੇ ਆਈ ਆਂ ਔਰ ਦੁਬਾਰਾ ਬੇਨਤੀ ਕਰਨ ਆਈ ਆਂ ਆਪਣੀ ਫਰਿਆਦ ਲੈ ਕੇ ਆਈ ਆਂ ਉਸ ਦਰ ਦੇ ਉੱਪਰ ਜਿੱਥੇ ਕਿ ਹਾਕ ਪਰ ਸੱਚ ਦੀ ਗੱਲ ਹੁੰਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਨੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਹੈ ਉਹਨਾਂ ਨੂੰ ਪੰਚ ਤੋਂ ਸੇਕਿਆ ਜਾਏ ਤਾਂ ਕਿ ਉਹ ਦੁਬਾਰਾ ਕਦੇ ਵੀ ਉਹਨਾਂ ਨੂੰ ਕੋਮ ਦੀ ਨੁਮਾਇੰਦਗੀ ਕਰਨ ਦਾ ਮੌਕਾ ਨਾ ਮਿਲੇ ਕਿਉਂਕਿ ਜਿਹੜੇ ਮੈਂਬਰ ਖਰੀਦ ਸਲੋਕ ਦੀ ਗੱਲ ਕਰ ਰਹੇ ਨੇ ਇਹਦਾ ਮਤਲਬ ਕੀ ਹੈਗਾ ਤੇ ਇਹਦਾ ਮਤਲਬ ਹੈ ਕਿ ਜਿਹੜੇ ਮੈਂਬਰ ਕਿਦਨਗੇ ਇੰਨੇ ਨੇ ਪੈਸੇ ਦੇ ਕੇ ਤੇ ਇਹਦਾ ਮਤਲਬ ਹੋਈ ਹੈਗੇ ਬਾਚੋਣਾ ਨੇ ਉਥੇ ਲਈ ਕੁਛ ਨਾ ਕੁਛ ਗਲਤ ਕੰਮ ਕਰਨ ਗਿਆ ਤਾਂ ਹੀ ਤੇ ਕਮਾਣਗੇ ਤੇ ਗੁਰੂ ਘਰ ਦੀ ਸੇਵਾ ਵਾਸਤੇ ਇਹ ਜਿਹੜਾ ਕੰਮ ਹੈ ਉਹ ਮੈਨੂੰ ਬਿਲਕੁਲ ਪਸੰਦ ਆਇਆ ਉਸ ਕਰਕੇ ਮੈਂ ਬੇਨਤੀ ਕਰਦੀ ਆਂ ਸ਼੍ਰੀ ਕਾਰਤਕ ਸਾਹਿਬ ਜੱਥੇਦਾਰ ਸਾਹਿਬ ਨੂੰ ਕਿ ਤੁਸੀਂ ਇਹ ਫੈਸਲਾ ਆਪ ਕਰੋ ਕਿਉਂਕਿ ਆਪ ਲੈਣਾ ਚਾਹੀਦਾ ਹੈ ਕਿ ਇਸ ਦਾ ਉਹ ਰਿਕਾਰਡ ਹੈਗਾ ਮੈਂ ਲਿੰਕ ਭੇਜ ਆਇਆ ਉਹਨਾਂ ਨੂੰ ਮੇਲ ਤੇ ਮੈਂ ਲਿੰਕ ਵੀ ਭੇਜਿਆ ਸੀ ਤੇ ਮੈਂ ਚਿੱਠੀ ਵੀ ਪਾਈ ਸੀ ਅੱਜ ਮੈਂ ਦੁਬਾਰਾ ਆਪਣੇ ਮੰਗ ਪੱਤਰ ਲੈ ਕੇ ਆਈ ਆਂ ਆਤੇ ਇਹ ਤਾਂ ਕੋਈ ਨਾ ਵਾਕਿਆ ਹੈਗਾ ਜਦੋਂ ਐ ਜੀ 23 ਜੂਨ ਨੂੰ ਮੈਂ ਮਿਲ ਪਾਈ ਸੀ ਦੋਸਤੋ ਇੱਕ ਜਾਂ ਦੋ ਦਿਨ ਪਹਿਲੇ ਦਾ ਵਾਕਿਆ ਹੈਗਾ ਇਹ ਜੂਨ 2025 ਦੇ ਵਿੱਚ ਕੋਈ ਹੋਰ ਵੀ આરોਪ ਹੈ ਜੀ ਪਰ ਇਹ ਸਿੱਧਾ ਲਾਗੇ ਬੋਲਰ ਦਾ ਖਜ਼ਾਨਾ ਰੁਸਦੇ ਰਹੇ ਨੇ ਜਦੋਂ ਐ ਇਸ ਰਾਮ ਦਿੱਲੀ ਮੈਟੀ ਦਾ ਐਕਟ ਹੈ ਕਿ ਐਕਟ ਦੇ ਵਿੱਚ ਤੁਸੀਂ ਆਪਣੀ ਫੈਮਲੀ ਦੇ ਮੈਂਬਰਸ ਨੂੰ ਕੋਈ ਕੰਮ ਨਹੀਂ ਦੇ ਸਕਦੇ ਉਹਦੇ ਵਿੱਚ ਉਹਨਾਂ ਨੇ ਕੰਮ ਦਿੱਤਾ ਆਪਣੇ ਪਰਿਵਾਰ ਨੂੰ ਆਪਣੇ ਫੈਮਿਲੀ ਮੈਂਬਰਸ ਨੂੰ ਐਸ ਕਰਕੇ ਅਸੀਂ ਹੁਣੇ ਹੀ ਦੰਨ ਹਾਊਸ ਪਲਾ ਕੇ 38 ਮੈਂਬਰਾਂ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਕੀਤੀ ਹੈ ਕਿਉਂਕਿ ਜੋ ਐਕਟ ਹੈ ਐਕਟ ਵਿੱਚ ਤੁਸੀਂ ਬਲੱਡ ਰਿਲੇਸ਼ਨ ਨੂੰ ਕੋਈ ਵੀ ਫਾਇਦਾ ਕੋਈ bizness ਨਹੀਂ ਕਰ ਸਕਦੇ ਤੇ ਉਹਨਾਂ ਨੇ ਉਹ ਕੀਤਾ ਤੇ ਉਹਦੇ ਵਾਸਤੇ ਵੀ ਅਸਿਰ ਉਹਦੀ ਮੈਂਬਰੀ ਖਾਰਜ ਕੀਤੀ ਹੈ ਤਿੰਨ ਮੈਂਬਰਾਂ ਦੀ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਇਹਨਾਂ ਨੇ ਬੇਟੀ ਨੂੰ ਆਪਣਾ ਬੜਾ ਦੇ ਕੇ ਫਾਈਰ ਰਿਸਟ ਹੈ ਕਿ ਕਿਸੇ ਕਿਸੇ ਉਹਨਾਂ ਦੇ ਉਹਦੇ ਵਿੱਚ ਉਹਨਾਂ ਦਾ ਕੋਈ ਸਟੀਲ ਸਟੀਲ ਦੇ ਭਾਂਡਿਆਂ ਦਾ bizness ਹੈ ਜਿਹਦੇ ਵਿੱਚ ਉਹਨਾਂ ਨੇ ਆਪਣੀ ਕੰਪਨੀ ਦੇ ਨਾਲ ਟਰਮਸ DDSM ਤੋਂ ਪੇਮਟਾਂ ਗਈਆਂ ਹਨ ਯਾਨੀ ਇਹ ਟਰਮਸ ਕਿਤੇ ਆਇਆ ਹਾਂ ਸੋਟਸ ਨਾ ਆਇਆ ਇਹ ਐ ਇੱਕ ਤਾਂ ਹੈ ਜਿੱਦੇ ਸਿਕੁਰਿਟੀ ਜ਼ਾਲਾ ਪਰਬੰਧਕ ਮੈਂ ਕੀਤਾ ਐ ਇੱਕ ਤਾਂ ਹੈ ਐਕਟ ਦੇ ਵਿੱਚ ਆਪਣੇ ਪਰਿਵਾਰ ਨੂੰ ਤੁਸੀਂ ਕੋਈ ਵੀ ਬਿਜ਼ਨਸ ਨਹੀਂ ਦੇ ਸਕਦੇ ਕੋਈ ਕੰਮ ਨਹੀਂ ਦੇ ਸਕਦੇ